ਅਭੀ ਬਾਹਰ ਖੜ੍ਹੇ ਨਹੀਂ, ਬੰਦ ਕਰ ਰੱਖ ਲੈ ਸੀ।
ਇਹਨਾਂ 'ਚ ਹੀ ਪਾਇਆ ਜੀ ਇੱਕ ਲੈਸਨ ਆਹ ਵਾਲਾ ਨਹੀਂ ਆਹ ਪਾਇਆ ਤੁਹਾਡਾ ਨਾਲ ਲਿਸਟ ਪਾਈ ਜਿਹੜੇ।
ਆ ਜਾਓ ਸਰ। ਹਾਂਜੀ।
Good morning, students. Sit down. ਇਹਦੇ ਵਿੱਚ ਆਪਾਂ ਇਹਦਾ ਉਹ ਕਰਾਂਗੇ, ਮਾਈਂਡ ਮੈਪਿੰਗ ਕਰਾਂਗੇ। ਫੁਲਕਾਰੀ ਦੇ ਵਿੱਚ ਕੀ ਕੀ ਸ਼ਾਮਲ ਕਰਦੇ ਹਾਂ ਆਪਾਂ। ਇੱਕ ਇੱਕ ਚੀਜ਼ ਤੁਸੀਂ ਪਾਠ ਨੂੰ ਪੜ੍ਹਿਆ ਹੋਇਆ, ਉਹ ਚੋਂ ਦੱਸੋ ਫੁਲਕਾਰੀ ਨਾਲ ਜਿਹੜੀ ਵੀ ਚੀਜ਼ ਸੰਬੰਧਿਤ ਹੁੰਦੀ ਹੈ। ਕਿਹੜੀਆਂ ਕਿਹੜੀਆਂ ਕਿਸਮ ਦੀਆਂ ਤੁਸੀਂ ਫੁਲਕਾਰੀਆਂ ਪੜ੍ਹੀਆਂ? ਪਾਠ ਨੂੰ ਪੜ੍ਹਿਆ ਨਾ? ਪਾਠ ਨੂੰ ਪੜ੍ਹਿਆ? ਹਾਂਜੀ। ਕਿਹੜੀ? ਵਿਆਹ ਵਾਲੀ ਫੁਲਕਾਰੀ। ਕਿਸਮ ਦੱਸੋ ਮੈਨੂੰ, ਡਿਫਰੈਂਟ ਟਾਈਪ ਆਫ ਜਿਹੜੀਆਂ ਤੁਸੀਂ ਪੜ੍ਹੀਆਂ, ਇਹ ਫੁਲਕਾਰੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ? ਨਹੀਂ, ਤੁਸੀਂ ਪਾਠ ਪੜ੍ਹਿਆ ਨਹੀਂ ਫਿਰ ਇਹਦਾ ਮਤਲਬ। ਹੋਰ ਪਾਠ ਕਰਾਵਾਂ ਮੈਂ?
ਸਰ, ਪੜ੍ਹਾਏ ਨਹੀਂ ਜੀ ਵੈਸੇ।
ਕਿਨਾਰਿਆਂ ਤੇ ਕੀਤੀ ਹੁੰਦੀ ਹੈ। ਔਰ ਤੁਸੀਂ ਦੇਖਿਆ ਇੱਕ ਫੁਲਕਾਰੀ, ਵੈਸੇ ਆਪਾਂ ਸਾਰਿਆਂ ਨੂੰ ਫੁਲਕਾਰੀ ਕਹਿ ਦਿੰਦੇ ਆ, ਪਰ ਇੱਕ ਫੁਲਕਾਰੀ ਜਿਹੜੀ ਸਾਰੀ ਕੱਢੀ ਵੀ ਹੁੰਦੀ ਹੈ ਬਿਲਕੁਲ, ਇੱਕ ਦੇ ਜਮਾ ਕਿਨਾਰਿਆਂ ਤੇ ਤੇ ਸਿਰ ਤੇ, ਜਿੱਥੇ ਸਿਰ ਉੱਤੇ ਲੈਣੀ ਆਪਾਂ, ਸਿਰ ਤੇ ਆਉਂਦਾ ਪਾਰਟ, ਉਸ ਤੇ ਕਢਾਈ ਕੀਤੀ ਹੁੰਦੀ ਹੈ। ਤਾਂ ਇਸ ਤਰ੍ਹਾਂ ਇਹਦੀਆਂ ਕਿਸਮਾਂ ਬਣਦੀਆਂ, ਠੀਕ ਹੈ? ਤਾਂ ਇਹਦੀਆਂ ਕਿਸਮਾਂ ਕਿਹੜੀ? ਵੈਰੀ ਗੁੱਡ, ਤਿਲ ਪੱਤਰਾ।
ਹਾਂਜੀ, ਸੁਪਰ। ਠੀਕ ਹੈ, ਤਾਂ ਇਹ ਆਪਣੀਆਂ ਇਹਦੀਆਂ ਕਿਸਮਾਂ ਨੇ ਔਰ ਇਹਦੀ ਆਪਣੀ ਫੁਲਕਾਰੀ ਦੀ ਜਿਹੜੀ ਆਪਾਂ ਮਾਈਂਡ ਮੈਪਿੰਗ ਕਰਦੇ ਆ, ਜਦੋਂ ਸਾਨੂੰ 5 ਨੰਬਰ ਦੀ ਪੇਪਰ ਦੇ ਵਿੱਚ ਆਉਂਦੀ ਹੈ, ਤਾਂ ਇਸ ਤਰ੍ਹਾਂ ਆਪਾਂ ਉਹ ਕਰਨੀ ਹੈ, ਠੀਕ ਹੈ। ਸਮਰਪਿਤ ਕਵਿਤਾ ਹੈ ਔਰ ਉਹਨਾਂ ਦੀ ਦਾਦੀ ਉਹਨਾਂ ਨੂੰ ਸਮਝਾ ਰਹੀ ਹੈ ਜਦੋਂ ਉਹਨਾਂ ਨੂੰ ਮੀਆਂ। ਮੈਂ ਇੱਕ ਇੱਕ ਲਾਈਨ ਗਾਊਂਗਾ, ਮੇਰੇ ਨਾਲ ਤੁਸੀਂ ਵੀ ਬੋਲਿਓ, ਠੀਕ ਹੈ। ਤੁਸੀਂ ਹੋ ਸ਼ੇਰ ਬਹਾਦਰ ਦੂਲੇ।
ਤੁਸੀਂ ਹੋ ਸ਼ੇਰ ਬਹਾਦਰ ਦੂਲੇ।
ਬਿਲਕੁਲ।
ਹਾਂ, ਧੋ ਲਓ, ਧੋ ਲਓ, ਹੱਥ ਧੋ।